اک وار نا اک ਮਾਲੀ ਦੀ ਤੇ اک نا ਸੁਨਿਆਰੇ ਦੀ ਆਪਸ ਵਿੱਚ ਹੁੰਦੀ ਸੀ ਦੋਸਤੀ। ਵਾਹਵਾ ਗੂੜ੍ਹੇ ਮਿੱਤਰ ਬਣ ਜਾਂਦੇ। ਉਹ ਸੁਨਿਆਰੇ ਦਾ ਕੰਮ ਸੋਨੇ ਦਾ ਹੁੰਦਾ ਤੇ ਮਾਲੀ ਦਾ ਹੁੰਦਾ ਆ ਬਾਗ ਵਗੈਰਾ ਲਾਉਣ ਦਾ, ਸਾਂਭ ਸੰਭਾਲ ਕਰਨ ਦਾ, ਉਹਦਾ ਬਾਗ ਸੀਗਾ। ਮਾਲੀ ਨੇ ਇੱਕ ਦਿਨ ਸੁਨਿਆਰੇ ਨੂੰ ਆਖਿਆ ਵੀ ਤੂੰ ਐਂ ਕਰੀਂ, ਮੇਰੇ ਬਾਗ 'ਚ ਆਈਂ, ਆਪਾਂ ਗੱਲਾਂ ਬਾਤਾਂ ਮਾਰਾਂਗੇ, ਚਾਹ ਪਾਣੀ ਪੀਵਾਂਗੇ ਇਕੱਠੇ। ਚਲੋ ਸੁਨਿਆਰਾ ਮੰਨ ਗਿਆ। ਸੁਨਿਆਰੇ ਨੇ ਨਾ ਆਪਦੀ ਸੋਨਾ ਪਰਖਣ ਵਾਲੀ ਕਸਵੱਟੀ ਚੁੱਕੀ ਤੇ ਮਾਲੀ ਦੇ ਬਾਗ 'ਚ ਚਲ ਗਿਆ। ਉਹ ਫੁੱਲ ਤੋੜੇ ਤੇ ਕਸਵੱਟੀ ਤੇ ਉਹਨੂੰ ਚੜ੍ਹਾਵੇ ਤੇ ਉਹਨੂੰ ਪਰਖੇ। ਹੁਣ ਜਦੋਂ ਫੁੱਲ ਤੋੜੇ ਤੇ ਮਾਲੀ ਦੇ ਯਾਰ ਜੀ ਨੂੰ ਕੁਛ ਹੋਵੇ, ਉਹ ਆਖੇ, ਯਾਰ ਇਹਨੂੰ ਐਵੇਂ ਸੱਦ ਲਿਆ ਵਾ। ਤੇ ਹੁਣ ਕਸਵੱਟੀ ਤੇ ਚੜ੍ਹਾਇਆ ਫੁੱਲ ਨੇ ਕੀ ਹੋਣਾ ਸੀ, ਫੁੱਲ ਤਾਂ ਖੁਸ਼ਬੂ ਦਾ ਏ। ਉਹਨੂੰ ਕੁਛ ਨਾ ਹੋਇਆ, ਉਹ ਸੁਨਿਆਰਾ ਸਿਰ ਮਾਰਦਾ ਕਰੇ। ਚਲੋ ਚਾਹ ਪਾਣੀ ਪੀਤਾ, ਸੁਨਿਆਰਾ ਚਲ ਗਿਆ। ਸੁਨਿਆਰਾ ਜਾਂਦਾ ਜਾਂਦਾ ਉਹਨੂੰ ਕਹਿ ਗਿਆ ਵੀ ਤੂੰ ਐਂ ਕਰੀਂ, ਕਿਸੇ ਦਿਨ ਮੇਰੀ ਨਾ ਦੁਕਾਨ ਤੇ ਆਈਂ, ਆਪਾਂ ਉੱਥੇ ਚਾਹ ਚੂਹ ਪੀਵਾਂਗੇ, ਘੜੀ ਬਹਿ ਗੱਲਾਂ ਬਾਤਾਂ ਮਾਰਾਂਗੇ। ਚਲੋ ਮਾਲੀ ਦਾ ਇੱਕ ਦਿਨ ਗੇੜਾ ਵੱਜਿਆ, ਉਹ ਚਲ ਗਿਆ ਸੁਨਿਆਰੇ ਦੀ ਦੁਕਾਨ ਤੇ। ਹੁਣ ਮਾਲੀ ਦੀ ਆਪਦੀ ਆਦਤ, ਉਹ ਗਹਿਣੇ ਵਿਖਾਵੇ ਉਹਨੂੰ ਵੀ ਆਹ ਦੇਖ ਕਿੰਨਾ ਵਧੀਆ ਗਹਿਣਾ। ਉਹ ਗਹਿਣਾ ਚੁੱਕੇ, ਫੜੇ, ਵੇਖੇ, ਉਹਨੂੰ ਸੁੰਘੇ ਤੇ ਸਿਰ ਜਿਹਾ ਮਾਰ ਦਿਆ ਕਰੇ। ਹੁਣ ਮਾਲੀ ਨੂੰ ਗਹਿਣਿਆਂ ਦੀ ਕੀਮਤ ਕੀ ਪਤਾ ਤੇ ਨਾ ਸੁਨਿਆਰੇ ਨੂੰ ਫੁੱਲਾਂ ਦੀ ਕੀਮਤ ਪਤਾ। ਏਦਾਂ ਹੀ ਆਪਣੀ ਜ਼ਿੰਦਗੀ 'ਚ ਦੋਸਤੋ, ਆਪਣੀ ਜ਼ਿੰਦਗੀ 'ਚ ਖੁਸ਼ੀ ਦੀ, ਗਮੀ ਦੀ ਆਪੋ ਆਪਣੀ ਕਸਵੱਟੀ ਏ। ਕਈ ਸਾਈਕਲਾਂ ਤੇ ਵੀ ਖੁਸ਼ ਹੁੰਦੇ ਨੇ, ਕਈ ਗੱਡੀਆਂ 'ਚ ਬੈਠੇ ਵੀ ਦੁਖੀ ਨੇ, ਕਈ ਮੁੰਡਿਆਂ ਲਈ ਖੂਹਾਂ ਤੇ ਜਾਲ ਪਾਉਂਦੇ ਫਿਰਦੇ ਨੇ, ਕਈ ਮੁੰਡਿਆਂ ਦੇ ਨਸ਼ੇ ਕਰਕੇ ਦੁਖੀ ਨੇ, ਕਈ ਕੁੜੀਆਂ ਨੂੰ ਜਿਹੜੇ ਪੱਥਰ ਸਮਝਦੇ ਸੀ, ਉਹ ਕੁੜੀਆਂ ਅਸਮਾਨੀ ਅੰਬਰੀ ਉਡਾਰੀਆਂ ਲਾਉਂਦੀਆਂ ਫਿਰਦੀਆਂ, ਕਾਮਯਾਬੀ ਦੀਆਂ ਮੰਜ਼ਲਾਂ ਛੂੰਹਦੀਆਂ ਫਿਰਦੀਆਂ ਨੇ। ਸੋ ਦੋਸਤੋ, ਜ਼ਿੰਦਗੀ 'ਚ ਨਾ ਖੁਸ਼ੀ ਗਮੀ ਦੀ ਹਰ ਬੰਦੇ ਦੀ ਆਪੋ ਆਪਣੀ ਕਸਵੱਟੀ ਹੁੰਦੀ ਹੈ। ਕੋਈ ਗਰੀਬੀ 'ਚ ਵੀ ਖੁਸ਼ ਹੈ, ਕੋਈ ਅਮੀਰੀ 'ਚ ਵੀ ਖੁਸ਼ ਨਹੀਂ ਗਾ। ਤੇ ਖੁਸ਼ੀ ਗਮੀ ਕਿਸੇ ਦੇ ਲੇਬਲ ਜਾਂ ਏਦਾਂ ਨਹੀਂ ਦੇਖੀ ਜਾਂਦੀ। ਖੁਸ਼ੀ ਗਮੀ ਆਪੋ ਆਪਣੇ ਅੰਦਰ ਦੀ ਸੰਤੁਸ਼ਟੀ ਕਰਕੇ ਆ।